ਜੀ, ਇੱਕ ਸਰਬਜੀਤ ਸਿੰਘ ਉਰਫ ਪਾਵਾ ਕਰਕੇ ਇੱਕ ਕ੍ਰਿਮੀਨਲ ਹੈਗਾ, ਜੋ ਕਿ ਪਹਿਲਾਂ ਤੋਂ ਹੀ ਵਾਂਟਡ ਸੀਗਾ। ਸਾਡੇ ਇੱਥੇ ਦੋ ਕੇਸਿਸ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਉਹ ਵਾਂਟਡ ਹੈ ਤੇ ਪਹਿਲਾਂ ਵੀ ਇਹਦੇ ਤੇ ਪਰਚੇ ਹੈਗੇ। He is a known criminal of the area. ਤੇ ਅੱਜ ਸੀਕ੍ਰੇਟ ਇਨਫੋਰਮੇਸ਼ਨ ਸੀ ਕਿ ਸਾਡੀ ਪੁਲਿਸ ਪਾਰਟੀਆਂ ਨੂੰ ਕਿ ਵੀ ਇਸ ਏਰੀਆ ਦੇ ਵਿੱਚ ਫਿਰਦਾ ਹੈ, ਤੇ ਸ- ਦੋ ਤਿੰਨ ਸਾਡੀ ਪੁਲਿਸ ਪਾਰਟੀਆਂ ਨਿਕਲੀ ਹੋਈ ਸੀਗੀ। ਤੇ ਅੱਜ ਜੋ ਐਸਐਚਓ ਮੇਟੀਆਣਾ ਹੈਗੇ ਸਾਡੇ ਇੰਸਪੈਕਟਰ ਬਲਜੀਤ, ਇਹਨਾਂ ਦੀ ਪੁਲਿਸ ਪਾਰਟੀ ਨੇ ਅ, ਇਹਨੂੰ ਆਇਡੈਂਟੀਫਾਈ ਕਰ ਲਿਆ ਤੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, ਬਟ ਇਹਦੇ ਕੋਲ ਵੈਪਨ ਸੀਗਾ, ਇਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ। ਜਦੋਂ ਇੱਕ ਫਾਇਰ ਕੀਤਾ, ਫਿਰ ਹਵਾਈ ਫਾਇਰ ਸਾਡੀ ਪਾਰਟੀ ਵੱਲੋਂ ਵੀ ਹੋਇਆ, ਬਟ ਇਹਨੇ ਫਿਰ ਇੱਕ ਹੋਰ ਫਾਇਰ ਸਾਡੀ ਪਾਰਟੀ ਵੱਲ ਕੀਤਾ। ਫੋਰਚੂਨੇਟਲੀ ਕਿਸੇ ਨੂੰ ਲੱਗੀ ਨਹੀਂ ਸਾਡੀ ਪਾਰਟੀ ਵੱਲੋਂ। ਫਿਰ ਇਨ ਜਵਾਬੀ ਰਿਟੈਲੀਏਸ਼ਨ ਦੇ ਵਿੱਚ ਅ, ਜੋ ਪੁਲਿਸ ਪਾਰਟੀ ਨੇ ਫਾਇਰ ਕੀਤਾ ਤੇ ਇੱਕ ਇਹਦੀ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਤੇ he has been shifted to Civil Hospital Hoshiarpur. ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਹੈਗਾ ਇੱਕ ਨੋਨ ਕ੍ਰਿਮੀਨਲ ਹੈ। ਇਹਦੇ ਤੇ ਪਹਿਲਾਂ ਵੀ ਪਰਚੇ ਹੈਗੇ, ਪਹਿਲਾਂ ਮਰਡਰ ਦਾ ਪਰਚਾ ਵੀ ਹੈਗਾ, ਉਹਦੇ ਵਿੱਚ ਕਨਵਿਕਟ ਹੈ, ਐਨਡੀਪੀਐਸ ਦੇ ਪਰਚੇ ਹੈਗੇ। ਅ, ਹੁਣ ਵੀ ਇੱਕ ਅਟੈਂਪਟ ਟੂ ਮਰਡਰ ਦੇ ਕੇਸ ਦੇ ਵਿੱਚ ਵਾਂਟਡ ਸੀਗਾ ਇਹ।
ਕਿਹੜੇ, ਕਿੱਥੋਂ ਦਾ ਰਹਿਣ ਵਾਲਾ?
ਇਹ ਜੀ ਅਜਨੋਹੇ ਦਾ ਹੀ ਰਹਿਣ ਵਾਲਾ ਹੈ, ਇੱਥੇ ਇਸੀ ਲੋਕਲ ਏਰੀਆ ਦਾ ਹੈ।
ਇਹ ਕਿੰਨੇ ਫਾਇਰ ਕੀਤੇ ਗਏ ਪੁਲਿਸ ਵੱਲੋਂ?
ਇਹ ਜੀ ਸਾਡੇ ਵੱਲੋਂ ਦੋ ਫਾਇਰ ਕੀਤੇ ਗਏ ਹੈ, ਇੱਕ ਹਵਾਈ ਫਾਇਰ ਕੀਤਾ, ਫਿਰ ਇੱਕ ਰਿਟੈਲੀਏਸ਼ਨ ਵਿੱਚ ਜਦੋਂ ਉਹਦੇ ਲੱਗਿਆ ਹੈਗਾ ਪਾਉ ਦੇ ਵਿੱਚ, ਉਹਦੇ ਵੱਲੋਂ ਵੀ ਦੋ ਫਾਇਰ ਕੀਤੇ ਗਏ ਹੈ। ਦੋ ਖੋਲ ਮਿਲ ਚੁੱਕੇ ਹੈ। ਹੋਰ ਵੀ ਅਸੀਂ ਸਰਚ ਕਰਦੇ ਹਾਂ ਏਰੀਆ ਦੀ, ਹੋ ਸਕਦਾ ਹੋਰ ਵੀ ਮਿਲ ਜਾਣ।
ਅਸਲਾ ਕਿਹੜਾ ਰਿਕਵਰ ਹੋਇਆ?
ਜੀ, ਇਹ ਇਲੀਗਲ ਕੰਟਰੀ ਮੇਡ ਵੈਪਨ ਹੈ, ਜੋ ਬਾਕੀ ਫੋਰੈਂਸਿਕ ਟੀਮ ਅਸੀਂ ਸੱਦ ਲਈ ਹੈਗੀ ਇੱਥੇ, ਤੇ ਬਾਕੀ ਹੋਰ ਵੀ ਏਰੀਆ ਦੀ ਸਰਚ ਕਰਦੇ ਹਾਂ। ਹੋ- ਸਾਨੂੰ ਹੈਗਾ ਕਿ ਕੀ ਪਤਾ ਕਿਤੇ ਹੋਰ ਵੀ ਨੇ ਇੱਥੇ ਕੁਝ ਲੁਕਾਇਆ ਹੋਵੇ।